ਕੀ ਗੱਲਬਾਤ ਹੋਈ ਜਦੋਂ ਨਿਸ਼ਾਨ ਨੂੰ ਲੈ ਕੇ?
ਗੱਲਬਾਤ ਕੋਈ ਨਹੀਂ ਹੋਈ, ਨਜਾਇਜ਼ ਹੀ ਜੋ ਪਤਾ ਨਜਾਇਜ਼ ਹੀ। ਮੇਰਾ ਪੁੱਤ ਨਜਾਇਜ਼ ਹੀ ਆ।
ਅੱਛਾ, ਤੇ ਪਹਿਲੇ ਵੀ ਪਰਚੇ ਨਿਸ਼ਾਨ ਤੇ?
ਪਹਿਲੇ ਪਰਚੇ ਹੈਗੇ ਆ ਤੇ ਹੁਣ
ਹਾਂ।
ਉਹਨਾਂ ਚੋਂ ਜ਼ਬਾਨ।
ਜ਼ਬਾਨਤ ਤੇ ਆਇਆ ਵਾ।
ਹੂੰ।
ਕੁਛ ਵਿੱਚੋਂ ਬਰੀ ਹੋ ਗਿਆ ਵਾ ਤੇ ਕੁਛ ਜ਼ਬਾਨਤ ਤੇ ਆ।
ਕਿੰਨੀ ਦੇਰ ਹੋ ਗਈ ਜ਼ਮਾਨਤ ਤੇ ਆਇਆ?
ਜ਼ਬਾਨ ਤੇ ਆਏ ਨੂੰ ਇਹਨੂੰ ਹੋ ਗਏ ਆ ਡੇਢ ਮਹੀਨਾ।
ਅੱਛਾ।
ਹਾਂ।
ਤੇ ਕਿਤੇ ਗਿਆ ਸੀ ਬਾਹਰ ਬੂਰ ਮਿਲਣ ਕਿਸੇ ਨੂੰ ਜਾਂ ਕਿੱਦਾਂ?
ਨਾ, ਨਹੀਂ, ਕਿਤੇ ਨਹੀਂ ਗਿਆ। ਹੁਣ ਤੇ ਉਹ ਆਪਦੇ ਘਰੇ ਹੀ ਰਹਿੰਦਾ ਵਾ, ਕਿਤੇ ਨਹੀਂ ਜਾਂਦਾ।
ਅੱਛਾ।
ਹਾਂ, ਤੇ ਇਹ ਨਜਾਇਜ਼ ਹੀ ਕਰਨ ਡਏ ਜੋ ਨਜਾਇਜ਼ ਹੀ ਮੇਰੇ ਪੁੱਤ ਨਾਲ। ਹਾਂ।
ਕੀ ਮੰਗ ਕਰਦੇ?
ਮੰਗ ਅਸੀਂ ਇਹੋ ਆਨੇ ਵੀ ਚਲੋ ਜੋ ਸਾਡੇ ਪੁੱਤ ਨੂੰ ਘਰ ਲਿਆ ਦੇਣ।
ਤੁਹਾਡਾ
ਮੇਰਾ ਬ- ਮੇਰਾ ਬੇਟਾ ਜੀ।
ਤੇ ਕੀ ਗੱਲ ਹੋਈ ਸੀ ਜਦੋਂ ਨਿਸ਼ਾਨ ਨੂੰ ਚੁੱਕ ਕੇ ਲੈ ਗਏ?
ਨਿਸ਼ਾਨ ਨੂੰ ਗੱਲ ਇਹ ਹੋਈ ਆ ਵੀ ਆਂਦੇ ਆ ਵੀ ਇਨਕੁਆਇਰੀ ਕਰਨੀ ਅਸੀਂ ਅਸੀਂ ਤੇ ਨਾ ਵੀ ਪੁੱਛਣਾ ਵੀ ਚਾਲ ਚੱਲਣ ਕੀ ਹੈ ਇਹਨਾਂ ਦੀ।
ਹੂੰ।
ਤੇ ਅਸੀਂ ਇਹ ਆਏ ਤੇ ਮੁੜ ਕੇ ਉੱਥੇ ਹੀ ਗਏ ਤੇ ਇਹਨੇ ਫੋਨ ਕਰਨ ਦਿਆ ਉਹਨਾਂ ਨੂੰ ਵੀ ਭਾਜੀ ਦੱਸੋ ਕੀ ਗੱਲ ਆ ਤੇ ਤੁਸੀਂ ਵੀ ਕੀ ਚੱਕਰ ਆ ਦੱਸੋ ਮੈਨੂੰ। ਇਨਕੁਆਇਰੀ ਕਹਿੰਦੇ ਮੈਂ ਮੈਂ ਇੱਥੇ ਹੀ ਆ, ਮੈਂ ਕਿਹੜਾ ਵੀ ਗਿਆ ਕਿਤੇ।
ਹੂੰ।
ਉਦੋਂ ਇਹਨਾਂ ਮੁੜ ਕੇ ਉੱਥੋਂ ਜੱਫਾ ਪਾ ਲਿਆ ਤੇ ਮੈਨੂੰ ਆਂਦੇ ਬਾਪੂ ਗੱਲ ਦਾ ਕੋਈ ਗੱਲ ਨਹੀਂ ਗੀ ਤੇ ਕੋਈ ਫਿਕਰ ਨਹੀਂ ਕਰਨ ਦੀ ਲੋੜ, ਧੱਕਾ ਨਹੀਂ ਕਰਦੇ।
ਅੱਛਾ। ਅੱਛਾ।
ਤੇ ਮੁੜ ਕੇ ਉਹਨੂੰ ਲੈ ਗਏ ਆ, ਕਹਿੰਦੇ ਵੀ ਤੁਸੀਂ ਉੱਥੇ ਆ ਜਾਓ ਫਰੀਦਕੋਟ, ਨੰਬਰ ਵੀ ਦੇ ਗਏ ਆ।
ਹੂੰ।
ਨੰਬਰ ਦਿੱਤਾ ਸੀ, ਲਾਇਆ। ਫਿਰ ਮੈਂ ਉੱਥੋਂ ਉੱਥੋਂ ਵੀ ਕੱਲ੍ਹ ਤਕਾਲੀ ਆਇਆ ਸੀ ਫਿਰ।
ਹੂੰ।
ਤੇ ਮੈਨੂੰ ਕਹਿੰਦੇ ਵੀ ਸਵੇਰੇ ਆਇਓ ਗਿਆਰਾਂ ਵਜੇ।
ਤੇ ਕੀ ਗੱਲ ਕੀ ਹੋਈ ਪਹਿਲਾਂ? ਨਿਸ਼ਾਨ ਤੇ ਪਰਚੇ ਦਰਜ ਹੈਗੇ ਪਹਿਲਾਂ ਕੋਈ?
ਹਾਂਜੀ, ਪਰਚੇ ਹੈਗੇ ਦਰਜ।
ਤੇ ਉਹ ਉਹ ਜ਼ਮਾਨਤ ਤੇ?
ਉਹ ਵੀ ਝਗੜੇ ਝੁਗੜੇ ਜ਼ਬਾਨ ਤੇ ਆਏ।
ਮੇਰਾ ਰਾਜ ਕੌਰ।
ਤੇ ਜਿਹੜਾ ਉਹ ਵੀਰ ਫੜਿਆ Nishan Singh, ਤੁਹਾਡਾ ਕੀ ਲੱਗਦਾ?
ਮੇਰਾ ਆਪਦਾ ਲੜਕਾ ਹੀ ਹੈ, ਚਾਚੀ ਉਹਦੀ ਮੈਂ।
ਤੇ ਕੀ
ਤੇ ਕੀ ਘਟਨਾ ਹੋਈ ਸੀ, ਕੀ ਗੱਲ ਹੋਈ ਸੀ?
ਕਰਨਾ ਇਹੋ ਹੀ ਹੋਈ ਆ ਤੇ ਉਹ ਮੁੰਡੇ ਨੂੰ ਮਿਲਣ ਗਿਆ ਸੀ ਸ਼ਹਿਰ ਤੇ ਉੱਥੋਂ ਚੁੱਕਿਆ ਗਿਆ।
ਅੱਛਾ। ਤੇ
ਨਿਸ਼ਾਨ
ਨਿਸ਼ਾਨ ਸਿੰਘ।
ਨਿਸ਼ਾਨ ਤੇ ਪਹਿ Nishan Singh ਦੇ ਪਹਿਲਾਂ ਹੀ ਪਰਚੇ ਕੋਈ ਦਰਜ ਹੈ?
ਨਹੀਂ, ਉਹ ਹੈਗੇ ਸੀ ਜੋ ਕੁਛ ਉਹਨਾਂ ਤੁਹਾਨੂੰ ਦੱਸਿਆ ਸੀ ਮੁੰਡੇ ਨੇ, ਉਹ ਕੁਛ ਹੀ ਆ।
ਨਾ ਵੀਰ ਜੀ,
ਵੀਰ ਜੀ, ਮੇਰਾ ਨਾਮ ਮਹਾਂਵੀਰ ਹੈ ਜੀ।
ਤੇ ਕੀ ਤੁਹਾਡਾ ਕੀ ਲੱਗਦਾ ਨਿਸ਼ਾਨ ਸਿੰਘ?
ਇੱਦਾਂ ਹੀ ਲਾਗੋਂ ਹੀ ਹੈ ਜੀ, ਆਪਣੇ ਚਾਚਾ ਜੀ ਲੱਗਦੇ।
ਅੱਛਾ।
ਹਾਂਜੀ।
ਤੇ ਕੀ ਗੱਲ ਹੋਈ ਸੀ ਇਹਦੀ?
ਗੱਲ ਵੀਰ ਜੀ ਇੱਦਾਂ ਹੀ, ਪਤਾ ਨਹੀਂ ਕੱਲ੍ਹ ਆਏ ਪੁਲਿਸ ਵਾਲੇ, ਆਏ ਇੱਥੇ ਘਰੇ ਚਾਰ ਪੰਜ ਜਣੇ ਤੇ ਕਹਿੰਦੇ ਕਿ ਇਨਕੁਆਇਰੀ ਕਰਨੀ ਆ। ਤੇ ਇਨਕੁਆਇਰੀ ਕਰਨ ਦੇ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਫੋਨ ਲਾਇਆ। ਤੇ ਜੇ ਮੰਨ ਲਓ ਵੀਰ ਜੀ ਕੋਈ ਇਹੋ ਜਿਹੀ ਦਿਲ 'ਚ ਗੱਲ ਹੋਵੇ ਬੰਦੇ ਦੀ, ਮੈਂ ਆਹ ਕੰਮ ਕੀਤਾ ਏ, ਤੇ ਬੰਦਾ ਥੋੜ੍ਹੀ ਕਹੂਗਾ ਮੈਂ ਖੁਦ ਹੱਥ ਆਵਾਂਗੇ ਨਹੀਂ।
ਹੂੰ।
ਤੇ ਉਹਨਾਂ ਨੇ ਤੇ ਚਾਂ ਚੱਕ ਹੀ ਕਹਿ ਤਾ ਕਿ ਅਸੀਂ ਇੱਥੇ ਆ ਤੇ ਕੋਈ ਨਹੀਂ ਮਿਲ ਲੈਂਦੇ ਆ ਤੁਹਾਨੂੰ। ਇੱਦਾਂ ਮਿਲਣ ਦੇ ਚੱਕਰ 'ਚ ਹੀ ਉਹ ਇਹਨਾਂ ਨੂੰ ਚੁੱਕ ਕੇ ਲੈ ਗਏ ਬਸ।
ਕੋਈ ਗੱਲਬਾਤ ਨਹੀਂ ਕੀਤੀ ਉੱਥੇ?
ਨਾ ਨਾ ਜੀ, ਕੋਈ ਗੱਲ ਨਹੀਂ, ਕਹਿੰਦੇ ਉਹ ਕਹਿੰਦੇ ਕਿ ਬਸ ਕੋਈ ਨਹੀਂ ਇਨਕੁਆਇਰੀ ਕਰਨੀ ਇਹਨਾਂ ਦੀ।
ਕਿੱਥੋਂ ਆਈ ਸੀ ਪੁਲਿਸ?
ਪੁਲਿਸ ਆਈ ਫਰੀਦਕੋਟ ਤੋਂ ਹੀ।
ਪਹਿਲਾਂ ਇੱਥੇ ਪਰਚੇ ਦਰਜ ਨਿਸ਼ਾਨ ਤੇ?
ਪਹਿਲਾਂ ਦੇ ਜੀ, ਹਾਂਜੀ, ਬਾਹਰ ਆਇਆ ਮਤਲਬ ਕਿ।
ਅੱਛਾ।
ਹਾਂਜੀ, ਤਿੰਨਾਂ ਸਾਲਾਂ ਬਾਅਦ ਆਇਆ ਵੀਰ ਬਾਹਰ ਮਸਾਂ।
ਤੇ ਜਿਹੜਾ ਬਲਾਸਟ ਮਾ ਹੋਇਆ ਮੋਹਾਲੀ ਦੇ ਵਿੱਚ, ਜਿਹੜਾ ਇਲਜ਼ਾਮ ਲੱਗਣ ਦਿਆ, ਉਹ ਕੀ ਮਸਲਾ?
ਉਹਦਾ ਜੀ ਬਸ ਸਰ ਪਤਾ ਹੀ ਨਹੀਂ ਇਹ ਗੱਲ ਦਾ, ਤੇ ਉਹਦਾ ਤੇ ਬਸ ਇੰਨਾ ਹੀ ਆ, ਘਰੇ ਆਏ ਇੰਨੀ ਗੱਲ ਹੀ ਕਹੀ ਆ ਵੀ ਨਿਸ਼ਾਨ ਕਿੱਥੇ ਆ, ਤੇ ਅਸੀਂ ਆਖਿਆ ਜੀ ਉਹ ਤੇ ਕਦੋਂ ਆਉਂਦਾ ਇੱਥੇ, ਅਸੀਂ ਆਖਿਆ ਜੀ ਉਹ ਮਤਲਬ ਉੱਥੇ ਹੀ ਰਹਿੰਦਾ ਹੈ ਕਿ ਤੇ ਇਦਾਂ ਕਰਦਿਆਂ ਕਰਦਿਆਂ ਹੀ ਉਹਨਾਂ ਨੇ ਘਰੋਂ ਫੋਨ ਲਵਾਇਆ ਤੇ ਨਿਸ਼ਾਨ ਨੇ ਕਿਹਾ ਤਾਂ ਕਿ ਇੱਥੇ ਆ ਮੈਂ, ਤੇ ਉੱਥੇ ਚਲੇ ਗਿਆ ਤੇ ਮਿਲਦਿਆਂ ਮਿਲਦਿਆਂ ਉਹਨਾਂ ਨੂੰ ਚੁੱਕ ਕੇ ਲੈ ਗਏ, ਬਸ ਗੱਡੀ 'ਚ ਭਰ ਕੇ ਲੈ ਗਏ।
ਹੂੰ। ਠੀਕ ਆ। Nishan singh ਕੀ ਲੱਗਦਾ ਤੇਰਾ ਤੇ ਕੀ?
ਇਸ ਤਰ੍ਹਾਂ ਹੀ ਤੇ ਗੁਆਂਢ ਮੱਥਾ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਗੱਲਬਾਤ ਹੋਈ ਸੀ ਉਦੋਂ?
ਭਾਈ ਕੱਲ੍ਹ ਦੀ ਗੱਲ, ਹਾਂਜੀ, ਕੱਲ੍ਹ ਦਾ ਪਤਾ ਨਹੀਂ ਜੀ, ਪਤਾ ਨਹੀਂ ਮੈਨੂੰ ਕੱਲ੍ਹ ਦਾ, ਜਾਣੀ ਕਿ ਇਹ ਗੱਲ ਦਾ ਨਹੀਂ ਪਤਾ ਵੀ ਕੀ ਚੱਕਰ ਬਣਿਆ, ਕਿਹੜੀ ਚੱਕਰ 'ਚ ਪੁਲਿਸ ਨੇ ਖੜਿਆ।
ਹਾਂ, ਕੀ ਹੈ?
ਜਾਣੀ ਕਿ ਬਾਅਦ 'ਚ ਹੁਣ ਪਰਚਾ ਜਾਣੀ ਕਿ ਜਨ ਦਰਜ ਕੀਤਾ ਨਾ, ਹੁਣ ਖਬਰ ਸੁਣ ਤੋਂ ਫਿਰ ਪਤਾ ਲੱਗਾ ਸਾਨੂੰ ਵੀ ਇਸ ਚੱਕਰ 'ਚ ਖੜਿਆ। ਪਹਿਲਾਂ ਕਹਿੰਦੇ ਸੀ ਇਨਕੁਆਇਰੀ ਕਰਨੀ।
ਪਹਿਲਾਂ ਪਰਚੇ ਦਰਜ ਉੱਤੇ?
ਪਹਿਲਾਂ ਪਰਚੇ ਹੈ।
ਕਿੰਨੇ ਕੁ ਪਰਚੇ?
ਇਹਨਾਂ ਪਰਚਿਆਂ ਦਾ ਜਾਣੀ ਕਿ ਪੱਕਾ ਮੈਨੂੰ ਵੀ ਪ੍ਰੂਫ ਨਹੀਂ ਕਿੰਨੇ ਹੋਣ, ਜਾਣੀ ਕਿ ਇੰਨਾ ਕੁ ਹੈ ਕਿ ਜਾਣੀ ਕਿ ਕੁਛ ਚੌਦਾਂ ਪੰਦਰਾਂ ਦੇ ਨਜ਼ਦੀਕ ਤਾਂ ਹੋਣਗੇ ਹੀ।
ਤੇ Nishan singh ਨੂੰ ਕਿੱਥੋਂ ਲੈ ਕੇ ਗਈ ਪੁਲਿਸ ਫੜ ਕੇ?
ਇਹ ਸਰ ਜੀ ਹੋਸਪਿਟਲੋਂ, ਅੰਮ੍ਰਿਤਸਰ ਸ਼ਹਿਰ।
ਉੱਥੇ ਕੀ ਕਰਨ ਗਿਆ?
ਉੱਥੇ ਵੀਰ ਦਾਖਲ ਆਈ।
Nishan singh ਦਾ ਭਰਾ?
ਭਰਾ, ਹਾਂਜੀ। ਉਹ ਵੀਰ ਦਾਖਲ, ਉਹਦਾ ਆਪਰੇਸ਼ਨ ਹੋਇਆ ਵਾ ਪੇਟ ਦਾ, ਉਹਦੇ ਉੱਥੇ ਜਾਣੀ ਕਿ ਗਏ ਰੋਟੀ ਰੂਟੀ ਲੈ ਕੇ ਤਾਂ ਉੱਥੋਂ ਫੜਨ ਨੂੰ ਨਹੀਂ ਗਏ ਅਸੀਂ, ਜਾਣੀ ਕਿ ਇਹ ਖੁਦ ਕਹਿੰਦੇ ਸੀ ਕਿ ਚੱਲ ਮੈਂ ਮੱਥੇ ਲੱਗਦਾ।
ਅੱਛਾ।
ਇਨਕੁਆਇਰੀ ਦੇ ਚੱਕਰ 'ਚ ਆਏ ਤੇ ਡੈਡੀ ਨੇ ਫੋਨ ਕਰਕੇ ਕਿਹਾ ਕਿ ਜਾਣੀ ਕਿ ਇਨਕੁਆਇਰੀ ਵਾਲੇ ਆਏ ਆ, ਕਿ ਜਾਣੀ ਕਿ ਇਨਕੁਆਇਰੀ ਇਨਕੁਆਇਰੀ ਪਾਉਣੀ ਉਹਨਾਂ ਨੇ। ਤਾਂ ਇਸ ਚੱਕਰ 'ਚ ਜਾਣੀ ਕਿ ਇਨਕੁਆਇਰੀ ਦੇ ਚੱਕਰ 'ਚ ਉਹਦੇ ਵੀਰ ਹੋਣੀ ਕਹਿੰਦੇ ਕਿਤੇ ਗੱਲ ਜਿੰਨੀ ਕੁ ਮੈਨੂੰ ਪਤਾ ਵਾ, ਉਹ ਕਹਿੰਦੇ ਸੀ ਕਿ ਜਾਣੀ ਕਿ ਚੱਲ ਮੈਂ ਮੱਥੇ ਲੱਗਦਾ ਵਾਂ, ਵੀ ਜਾਣੀ ਕਿ ਪਰਚਿਆਂ ਪੁਰਚਿਆਂ ਦਾ ਬਰੀ ਬੁਰੀ ਦਾ ਪੁੱਛਦਾ ਜਾ ਕੇ ਕਿ ਕੀ ਹਿਸਾਬ ਕਿਤਾਬ ਆ। ਇਸੇ ਚੱਕਰ 'ਚ ਫਿਰ ਉਹਨਾਂ ਨੇ ਜਾਣੀ ਕਿ ਬਹਾ ਲਿਆ ਗੱਡੀ 'ਚ, ਫਿਰ ਲੈ ਗਏ।
Nishan singh ਵਿਆਹ?
ਹਾਂਜੀ, ਵਿਆਹ ਜੀ।
ਕਿ ਬੱਚੇ ਕਿੰਨੇ ਉਹਦੇ?
ਬੱਚੇ ਇੱਕ ਗੁੱਡੀਆ ਜੀ।
ਅੱਛਾ।
ਹਾਂਜੀ।
ਤੇ ਇਹ ਜ਼ਮਾਨਤ ਦੇ ਬਾਹਰ ਆਇਆ ਸੀ ਹੁਣ?
ਦੋ ਸਾਲ ਦੀ। ਹਾਂਜੀ, ਜ਼ਮਾਨਤਾਂ ਦੇ ਆਇਆ ਬਾਹਰ ਜੀ।
ਠੀਕ।